ਢਿੱਲੋਂ ਸਾਹਿਬ, Alberta ਦੇ ਵਿੱਚ ਬੈਠੇ ਹਾਂ, Alberta ਦੀ Premier ਡੈਨੀਅਲ ਸਮਿਥ ਦੀ ਇੱਥੇ ਗੱਲ ਕਰਾਂਗੇ। ਉਹ ਵਿਰੋਧੀ ਧਿਰ ਦੀ ਲੀਡਰ ਹੈ ਤੇ ਹਮੇਸ਼ਾ ਲਿਬਰਲ ਦੇ ਉਲਟ ਬੋਲਣਾ, ਜੋ ਲਿਬਰਲ ਨੇ ਕਹਿਤਾ ਉਹਨਾਂ ਨੇ ਦੂਜੇ ਪਾਸੇ ਨੂੰ ਤੁਰਨਾ।
ਹਾਂ, ਉਹ ਉਹਨਾਂ ਦੀ ਪੋਲੀਟੀਕਲ ਮਜਬੂਰੀ ਹੈ।
ਬਿਲਕੁਲ। ਟਰੰਪ ਹੁਣਾਂ ਨੇ ਹੁਣ Tariff ਲਾਤਾ ਤੇ ਉਹ ਕੀ ਆਂਦੇ ਨੇ?
ਦੇਖੋ, ਪਹਿਲਾਂ ਜਿਸ ਤਰ੍ਹਾਂ ਹੀ ਉਹਨਾਂ ਦੀ ਇਨਾਗੁਰੇਸ਼ਨ ਤੇ ਉਹਨਾਂ ਨੇ ਆਪਣੇ ਓਵਰ ਐਂਥੂਸੀਆਜ਼ਮ ਦਿਖਾਇਆ, ਅਮ, ਉੱਥੇ ਪਹੁੰਚ ਗਏ।
ਪਹੁੰਚ ਗਏ ਉੱਥੇ।
ਅ- ਉਹਨਾਂ ਦੀ ਬੈਡ ਲੱਕ ਕਿ ਉਹ ਸਵੀਅਰ ਵੈਦਰ ਕਰਕੇ ਸਾਰੀ ਜਿਹੜੀ ਇਨਾਗੁਰੇਸ਼ਨ ਸੀਗੀ, ਉਹ ਇਨਡੋਰ ਮੂਵ ਹੋ ਗਈ ਤੇ ਉਹਨਾਂ ਨੇ ਜਿਹੜੀ ਇਨਾਗੁਰੇਸ਼ਨ ਸੀਗੀ, ਉਹ ਕੈਨੇਡੀਅਨ ਐਮਬੈਸੀ 'ਚ ਬਹਿ ਕੇ ਦੇਖੀ। ਅ, ਉਸ ਤੋਂ ਬਾਅਦ ਕ- ਮੈਂ ਕਾਈਂਡ ਆਫ ਕਹੂੰਗਾ ਕਿ ਖਾਲੀ ਹੱਥੀ ਇੱਕ ਤਰੀਕੇ ਨਾਲ ਵਾਪਸ ਆਏ। ਠੀਕ ਆ, ਉੱਥੇ ਉਹਨਾਂ ਦਾ ਹੱਕ ਬਣਦਾ ਸੀਗਾ ਅ, Alberta ਦਾ ਪੱਖ ਉੱਥੇ ਅ, ਆਪਣਾ ਰੱਖਣ ਦਾ ਔਰ ਉਹ ਪ੍ਰੀਮੀਅਰ ਨੇ। ਮੈਂ ਇਸ ਗੱਲ ਤੇ ਬਿਲਕੁਲ ਜੇ ਅ, ਮੈਂ ਕਹਾਂ ਕਿ ਉਹਨਾਂ ਨੇ ਕਿਉਂ ਕੀਤਾ, ਉਹਨਾਂ ਦਾ ਰਾਈਟ ਬਣਦਾ। ਅ, ਉਹ after all being a premier of the state, ਉਹਨਾਂ ਦੇ ਇੰਟਰਸਟ ਨੂੰ ਵਾਚ ਜੇ ਉਹਨਾਂ ਨੇ ਨਹੀਂ ਕਰਨਾ, ਕਿਹਨੇ ਕਰਨਾ? ਜਿੱਥੇ ਉਹ ਗਲਤ ਹੋਏ, ਉਹ ਉੱਥੇ ਕਿ ਤੁਸੀਂ ਪ੍ਰੀਮੀਅਰ ਹੋਗੇ ਇੱਕ ਸਟੇਟ ਦੇ, ਪਰ ਤੁਸੀਂ ਪਾਰਟ ਓਵਰਆਲ ਇੱਕ ਇੱਕ ਫੈਡਰਲ ਸਟਰਕਚਰ ਦੇ ਹੋ। Alberta is part of Canada.
ਯਾ
ਠੀਕ ਹੈ ਜੀ, ਤੁਹਾਨੂੰ ਜਿੰਨੀ ਮਰਜ਼ੀ ਵੀ ਡਿਫਰੈਂਸਸ ਹੋ ਸਕਦੇ, ਇੱਕ ਘਰ ਦੇ ਵਿੱਚ ਵੀ ਆਪਣੀ ਕਿਸੇ ਵੀ ਇਸ਼ੂ ਦੇ ਉੱਤੇ ਡਿਫਰੈਂਸਸ ਹੋ ਸਕਦੇ, ਪਰ ਕੀ ਅਸੀਂ ਉਹ- ਉਹੀ ਜਾ ਕੇ ਐਕਸਪੈਕਟ ਕੀਤਾ ਜਾਂਦਾ ਹੈ ਕਿ ਤੁਸੀਂ ਪਬਲਿਕਲੀ ਰੱਖੋ?
ਬਾਹਰ ਦਾ ਬੰਦਾ ਆ ਜਾਏ ਤੇ ਅਸੀਂ ਇਕੱਠੇ ਹੋ ਜਾਂਦੇ।
ਇਕੱਠੇ ਹੋਣਾ ਪੈਂਦਾ ਹੈ ਔਰ ਹੋਣਾ ਚਾਹੀਦਾ ਹੈ। ਸੋ ਅੱਜ ਉਹਨਾਂ ਨੇ ਉਸ ਵੇਲੇ ਇਸ ਚੀਜ਼ ਦੇ ਉੱਤੇ ਬਿਲਕੁਲ, ਜਿਹਨੂੰ ਕਹਿੰਦੇ ਨੇ, ਧਿਆਨ ਨਹੀਂ ਦਿੱਤਾ। ਇੱਥੇ ਤੱਕ ਕਿ ਜਿਹੜੀ ਜੁਆਇੰਟ ਮੀਟਿੰਗ ਹੋਈ ਸੀਗੀ ਤੇ ਉਹਦੇ ਤੇ ਸਟੇਟਮੈਂਟ ਜਿਹੜੀ ਸੀਗੀ, ਉਹ ਉਹਦੇ ਤੇ ਸਾਈਨ ਕਰਨ ਤੋਂ ਰਿਫਿਊਜ਼ ਕੀਤਾ। ਐਂਡ ਸਿਮਿਲਰਲੀ ਉਹਨਾਂ ਨੇ ਟੁੱਥ ਐਂਡ ਨੇਲ ਹਮੇਸ਼ਾ ਹੀ ਲਿਬਰਲ ਸਰਕਾਰ ਔਰ ਖਾਸ ਕਰਕੇ ਪ੍ਰਾਈਮ ਮਿਨਿਸਟਰ ਟਰੂਡੋ, ਉਹਨਾਂ ਦੇ ਅਗੇਂਸਟ ਸਟੈਂਡ ਲਿੱਤਾ। ਉਹਨਾਂ ਦੇ ਨਾਲ ਹਮੇਸ਼ਾ ਹੀ ਹੈਡ ਔਨ ਰੱਖੀ ਆਪਣੀ ਪਾਲਿਸੀ ਕੋਲੀਜਨ ਵਾਲੀ। ਅ, ਲੇਕਿਨ ਜਿਹੜਾ ਸਰਪ੍ਰਾਈਜ਼ਿੰਗਲੀ, ਅੱਛਾ, ਤਿੰਨ ਦਿਨ ਪਹਿਲਾਂ ਜਿਹੜਾ ਉਹਨਾਂ ਦਾ ਬਿਆਨ ਸੀਗਾ ਕਿ ਸ- ਅ, ਕੈਨੇਡਾ ਨੂੰ ਜਿਹੜਾ ਆਪਣਾ ਆਇਲ ਆ ਔਰ ਨੈਚੁਰਲ ਗੈਸ ਤੇ ਪਾਵਰ ਆ, ਇਹਨੂੰ ਐਜ਼ ਅ ਵੈਪਨ ਨਹੀਂ ਯੂਜ਼ ਕਰਨਾ ਚਾਹੀਦਾ ਅਗੇਂਸਟ ਅਮਰੀਕਾ, ਇਹ ਸਲਾਹ ਦੇ ਰਹੇ ਸੀਗੇ। ਹੁਣ ਜਦੋਂ ਅੱਜ ਪ੍ਰੈਕਟੀਕਲੀ ਉਹਨਾਂ ਨੇ ਇੰਪਲੀਮੈਂਟ ਕਰਤਾ ਆ, ਅੱਜ ਉਹਨਾਂ ਨੇ ਥੋੜਾ ਜਿਹਾ ਸ- ਆਪਣਾ ਸਟੈਂਡ ਸੌਫਟ ਕੀਤਾ ਕਾਈਂਡ ਆਫ ਤੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਸਾਨੂੰ ਇੱਕ ਜੁਆਇੰਟ ਜਿਹੜਾ ਆ ਸਟੈਂਡ ਇਹਨਾਂ ਦੇ ਅਗੇਂਸਟ ਲੈਣਾ ਚਾਹੀਦਾ ਔਰ ਜੋ ਪ੍ਰੈਜ਼ੀਡੈਂਟ ਟਰੰਪ ਨੇ ਕੀਤਾ ਹੈ, ਉਹ ਉਹ ਗਲਤ ਕੀਤਾ ਹੈ ਤੇ ਅ, ਇਹ ਇਹ ਉਹਨਾਂ ਦਾ ਸਟੈਂਡ ਗਲਤ ਆ, ਉਹਨਾਂ ਦੀ ਥਾਟ ਪ੍ਰੋਸੈਸ ਗਲਤ ਆ ਕਿ ਜਿਹੜਾ ਜਿਹੜਾ ਕੈਨੇਡਾ ਆ, ਉਹ ਅਨਫੇਅਰ ਆ ਟੁਵਰਡਸ ਯੂ ਐਸ। ਅਸੀਂ ਇੰਨੀ ਪੁਰਾਣੀ ਸਾਡੀ ਅ, ਸਾਂਝ ਆ, ਉਸ ਚੀਜ਼ ਦਾ ਅ, ਇਹਨਾਂ ਨੂੰ ਅ, ਖਿਆਲ ਹੋਣਾ ਚਾਹੀਦਾ ਸੀਗਾ। ਤੇ ਹਾਂ, ਜਿਹੜੇ ਉਹਨਾਂ ਦੇ ਕੰਸਰਨ ਨੇ, ਉਹ ਸਾਨੂੰ ਜੁਆਇੰਟਲੀ ਮਿਲ ਕੇ ਐਕਸ਼ਨ ਜਿਹੜਾ ਗਰਾਊਂਡ ਤੇ ਕਰਨਾ ਚਾਹੀਦਾ, ਰਾਦਰ ਦੈਨ ਕਿ ਆਪਾਂ ਇਹਨਾਂ ਗੱਲਾਂ ਤੇ ਲੜੀਏ। ਤੇ ਓਵਰਆਲ ਇਸ ਚੀਜ਼ ਦਾ ਕੈਨੇਡੀਅਨਸ ਜਿਹੜੇ ਨੇ, ਉਹਨਾਂ ਨੇ ਵੀ ਲੂਜ਼ ਕਰਨਾ ਆ ਔਰ ਅਮਰੀਕਨਸ ਨੇ ਵੀ ਲੂਜ਼ ਕਰਨਾ। ਸੋ ਉਹਨਾਂ ਨੇ ਹੁਣ ਇਹ ਇਸ ਇਸ ਤਰੀਕੇ ਦਾ ਫੀਲਰ ਦਿੱਤਾ ਹੈ ਕਿ She wants to be part of the the Canadian response.
ਕਿਤੇ ਇਹ ਫਿਲਰ ਤਾਂ ਤਾਂ ਨਹੀਂ ਦਿੱਤਾ ਵੀ ਜਦੋਂ ਇਹ ਅਮਰੀਕਾ ਨੂੰ ਭੱਜੇ ਗਏ ਸੀ ਤੇ ਬਹੁਤਿਆਂ ਨੇ ਵਿਰੋਧ ਕੀਤਾ, ਲੋਕਾਂ ਤੋਏ ਤੋਏ ਬੜੀ ਕੀਤੀ, ਕਿਤੇ ਤਾਂ ਤਾਂ ਨਹੀਂ ਲੈ ਕੇ ਥੋੜਾ ਜਿਹਾ ਸਟੈਂਡ?
ਨਹੀਂ, ਬਿਲਕੁਲ, ਉਹ ਅੱਖਾਂ ਖੁੱਲੀਆਂ ਹੋਣਗੀਆਂ ਕਿ ਇਹ ਚ- ਉਹੀ ਗੱਲ ਆ ਗਈ ਜੀ, ਜਿਹੜੇ ਸੈਂਸਿਬਲ ਬੰਦੇ ਆ ਉਹ ਇਹ ਗੱਲ ਕਹਿਣਗੇ ਕਿ ਤੇਰੇ ਲੱਖ ਡਿਫਰੈਂਸਸ ਫੈਡਰਲ ਸਰਕਾਰ ਨਾਲ ਹੋ ਸਕਦੇ, ਪਰ ਤੂੰ ਕਿਸੇ ਹਾਂ ਤੂੰ ਕਿਸੇ ਹੋਰ ਮੁਲਕ ਦੇ ਵਿੱਚ ਜਾ ਕੇ ਆਪਣੇ ਕੰਟਰੀ ਦੇ ਅਗੇਂਸਟ ਕਿਸ ਤਰ੍ਹਾਂ ਤੂੰ ਅ, ਕਰ ਸਕਦੀ ਹੈ, ਸਟੈਂਡ ਲੈ ਸਕਦੀ ਹੈ?
ਮੁਲਕ ਤਾਂ ਇਹੋ ਹੀ ਆ।
ਔਰ ਉਹ ਵੈਸੇ ਵੀ ਨਹੀਂ ਲੈ ਸਕਦੇ। ਅਗਰ ਕੋਈ ਸਟਰੋਂਗ ਪ੍ਰਾਈਮ ਮਿਨਿਸਟਰ ਹੁੰਦਾ ਪ੍ਰਾਈਮ ਮਿਨਿਸਟਰ ਟਰੂਡੋ ਦੇ ਅਗੇਂਸਟ, ਉਹ ਉੱਠ ਕੇ ਚਾਰ ਗੱਲਾਂ ਐਸੀਆਂ ਕਹਿੰਦਾ ਪ੍ਰੈਸ ਦੇ ਵਿੱਚ, ਇਹਨਾਂ ਨੂੰ ਸਮਝ ਨਹੀਂ ਸੀ ਆਉਣਾ ਵੀ ਹੈਂਡਲ ਕਿੱਦਾਂ ਕਰਨਾ। ਸੋ ਤੁਸੀਂ ਜਿਸ ਜੋ ਤੁਹਾਡੀ ਪੋਜੀਸ਼ਨ ਹੈ, ਉਹਦੇ ਮੁਤਾਬਕ ਤੁਸੀਂ ਬਿਹੇਵ ਕਰੋ। That is what is expected out of you. ਜੇ ਤੁਸੀਂ ਇਹ ਗੱਲ ਕਹੋ ਕਿ ਜੀ ਮੈਂ ਅ, ਮੈਂ ਕਿਉਂਕਿ ਮੈਂ Alberta ਦੀ Premier ਹਾਂ, ਇਸ ਕਰਕੇ either my way or highway, ਇਹ ਪਾਲਿਸੀ ਜਿਹੜੀ ਹੈ ਉਹ ਫੈਡਰਲ ਸਟਰਕਚਰ 'ਚ ਨਹੀਂ ਚੱਲਦੀ।
ਜਰਨਲਿਸਟ ਰਹੇ ਨੇ ਨਾ, ਸੁਰਖੀਆਂ 'ਚ ਰਹਿਣ ਦਾ ਉਹਨਾਂ ਨੂੰ ਪਤਾ ਹੈ ਕਿ ਮੈਂ ਟੀਵੀ 'ਚ ਰਹਿਣਾ ਕਿੱਦਾਂ।
ਉਹਨਾਂ ਨੂੰ ਵੀ ਉਹਨਾਂ ਨੂੰ ਵੀ ਉਹ ਉਹੀ ਉਹਨਾਂ ਦੀਆਂ ਵੀ ਉਹ ਕੁਆਲਿਟੀਆਂ ਜਿਹੜੀਆਂ ਨੇ ਟਰੰਪ ਸਾਹਿਬ ਨਾਲ ਮਿਲਦੀਆਂ ਨੇ।
ਬਿਲਕੁਲ।